ਕਿ ਛਾਡ ਮਨ ਹਰ ਬਿਮੁਖਨ ਕੋ ਸੰਗ। ਬਸ ਇਹ ਪੰਕਤੀ ਭਗਤ ਸੂਰਦਾਸ ਜੀ ਦੀ ਉਚਾਰਨ ਕੀਤੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਸਤਿਗੁਰੂ ਜੀ ਦੇ ਪਾਵਨ ਅੰਗ ਬਾਰਾਂ ਸੌ ਤਰਵੰਜਾ ਦੇ ਵਿੱਚ, ਬਾਰਾਂ ਸੌ ਤਰਵੰਜਾ ਤੇ ਸੁਭਾਇਮਾਨ ਕਰ ਦਿੱਤੀ ਕਿ ਛਾਡ ਮਨ, ਹੇ ਮੇਰੇ ਮਨ, ਬੇਮੁਖਾਂ ਦੀ ਸੰਗਤ ਛੱਡ ਦੇ। ਬਸ ਇਹ ਗੱਲ ਕਹੀ ਕਿ ਬੇਮੁਖਾਂ ਦੀ ਸੰਗਤ, ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਹਨ, ਰੱਬ ਨਾਲੋਂ ਟੁੱਟੇ ਹੋਏ ਹਨ, ਪ੍ਰਭੂ ਦੀ ਬੰਦਗੀ ਤੋਂ ਸੱਖਣੇ ਹਨ, ਉਹਨਾਂ ਦੀ ਸੰਗਤ ਛੱਡ ਦੇ। ਲੈ ਇੰਨੀ ਗੱਲ ਨੂੰ, ਇੰਨੀ ਗੱਲ ਨੇ ਕਿੰਨੀ ਕਿੰਨਾ ਪ੍ਰਭਾਵਿਤ।